ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿੱਥੇ ਸਮੁੱਚੀ ਪੰਜਾਬ ਦੀ ਧਰਤੀ ਦੇ ਉੱਪਰ ਪਿੰਡ ਪੱਧਰ ਤੋਂ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਪ੍ਰਕਾਸ਼ ਦਿਹਾੜੇ ਨੇ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ ਦੇ ਮਹਾਂਵਾਕਾਂ ਅਨੁਸਾਰ ਪਿੰਡ ਪੱਧਰ ਤੇ ਪ੍ਰਭਾਤ ਫੇਰੀਆਂ ਤੇ ਨਗਰ ਕੀਰਤਨਾਂ ਦੀਆਂ ਜਿਹੜੀਆਂ ਰੌਣਕਾਂ ਨੇ ਉਹ ਦੇਖਣ ਨੂੰ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਜੇਕਰ ਜ਼ਿਲ੍ਹਾ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੀ ਹਦੂਦ 'ਚ ਪੈਂਦੇ ਪਿੰਡ ਜਗਤਪੁਰ ਕਲਾਂ ਦੀ ਗੱਲ ਕੀਤੀ ਜਾਵੇ ਤੇ ਜਗਤਪੁਰ ਕਲਾਂ ਦੇ ਵਿਹੜੇ ਦੇ ਵਿੱਚ ਵੀ ਅੱਜ ਵੱਡੀਆਂ ਰੌਣਕਾਂ ਸੰਗਤਾਂ ਦੀਆਂ ਲੱਗੀਆਂ ਹੋਈਆਂ ਨੇ। ਤੁਸੀਂ ਆਹ ਦੇਖ ਸਕਦੇ ਹੋ ਕਿ ਕਰਨੈਲ ਸਿੰਘ ਤੇ ਅਵਤਾਰ ਸਿੰਘ ਨੇ ਜੋ ਗੁਰੂ ਘਰ ਦੇ ਪ੍ਰੀਤਵਾਨ, ਉਹਨਾਂ ਦੇ ਵਿਹੜੇ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੇ ਨੇ ਚਾਹ ਦੇ ਲੰਗਰਾਂ ਦੇ, ਅਨੰਨ ਪਦਾਰਥਾਂ ਦੇ, ਚਾਹੇ ਪਕੌੜਿਆਂ ਦੇ ਲੰਗਰ ਹੋਣ, ਜਲੇਬੀਆਂ ਦੇ ਹੋਣ ਜਾਂ ਵੱਖੋ ਵੱਖ ਪਦਾਰਥਾਂ ਦੇ ਲੰਗਰ ਨੇ ਜਿਹੜੇ, ਜਿੱਥੇ ਇਸ ਪਰਿਵਾਰ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਗਤਪੁਰ ਕਲਾਂ ਦੇ ਨਾਲ ਸੰਬੰਧਿਤ ਵੱਖੋ ਵੱਖ ਸੰਗਤਾਂ ਵੱਲੋਂ, ਵੱਖੋ ਵੱਖ ਗੁਰੂ ਪਿਆਰਿਆਂ ਵੱਲੋਂ ਜਿਹੜਾ ਵਾ ਵੱਖੋ ਵੱਖ ਜਿਹੜੇ ਲੰਗਰ ਨੇ ਉਹ ਤਿਆਰ ਕੀਤੇ ਗਏ ਨੇ ਅਨੰਨ ਪਦਾਰਥਾਂ ਦੇ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਹੇਠ ਜਿਹੜਾ ਵਾ ਇਹ ਨਗਰ ਕੀਰਤਨ ਅੱਜ ਦਸ ਵਜੇ ਦੇ ਕਰੀਬ ਜੈਕਾਰਿਆਂ ਦੀ ਗੂੰਜ ਦੇ ਵਿੱਚ ਆ ਜਗਤਪੁਰ ਕਲਾਂ ਦੇ ਅ, ਗੁਰੂ ਘਰ ਤੋਂ ਜਿਹੜਾ ਆਰੰਭ ਹੁੰਦਾ ਵਾ। ਤੁਸੀਂ ਦੇਖ ਸਕਦੇ ਹੋ ਕਿ ਪੰਗਤਾਂ ਜਿਹੜੀਆਂ ਨੇ ਬੜੇ ਪਿਆਰ ਦੇ ਨਾਲ, ਸਰਧਾ ਭਾਵਨਾ ਦੇ ਨਾਲ ਜਿਹੜੀ ਆ ਇਸ ਨਗਰ ਕੀਰਤਨ ਦਾ ਹਿੱਸਾ ਬਣ ਰਹੀਆਂ ਨੇ। ਸੰਗਤਾਂ ਵਾਹਿਗੁਰੂ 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 ਦੇ ਜਾਪ ਦੇ ਵਿੱਚ ਲੀਨ ਨੇ। ਸਾਡੇ ਨਾਲ ਇਸ ਪਰਿਵਾਰ ਦੇ ਨਾਲ ਸੰਬੰਧਿਤ ਨੇ ਜਿਵੇਂ ਵੀਰ ਜੀ, ਉਹ ਵੀ ਮੌਜੂਦ ਨੇ। ਗੁਰੂ ਘਰ ਦੇ ਜੋ ਪ੍ਰਧਾਨ ਨੇ ਪ੍ਰਬੰਧਕ ਕਮੇਟੀ ਦੇ, ਉਹ ਵੀ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ ਕਿ ਤੁਹਾਡੇ ਜਗਤਪੁਰ ਦੇ ਵਿਹੜੇ 'ਚ ਵੱਡੀਆਂ ਰੌਣਕਾਂ ਲੱਗੀਆਂ ਨੇ, ਕਿਵੇਂ ਦੇਖਦੇ ਹੋ ਇਹਨਾਂ ਰੌਣਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਅਵਤਾਰ ਪੁਰਬ ਹਰ ਸਾਲ ਸਾਡੇ ਨਗਰ ਦੀ ਜਗਤਪੁਰ ਕਲਾਂ ਦੀ ਸੰਗਤ ਮਿਲ ਕੇ ਬੜੀ ਸ਼ਰਧਾ ਭਾਵਨਾ ਮਨਾਉਂਦੀ ਆ। ਸਤਿਗੁਰ ਸੱਚੇ ਪਾਤਸ਼ਾਹ ਸਰਬੱਤ ਸੰਗਤਾਂ ਦੀਆਂ ਮਨੋਕਾਮਨਾ ਭਾਵਾਂ ਪੂਰੀਆਂ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਖੁਸ਼ੀਆਂ ਵਿੱਚ ਸੰਗਤਾਂ ਫਿਰ ਚਾਹ ਪਾਣੀ ਦੇ ਲੰਗਰ, ਹੋਰ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾ ਕੇ ਸੰਗਤਾਂ ਆਪਣੀ ਜੋ ਸ਼ਰਧਾ ਦਾ ਪ੍ਰਗਟਾਵਾ ਕਰਦੀਆਂ ਨੇ। ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਆ, ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਵੱਡੀ ਰਹਿਮਤ ਹੈ ਜੋ ਸਾਡਾ ਬੇਟ ਇਲਾਕੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਹਰ ਸਾਲ ਸਾਡੇ ਨਗਰ ਤੋਂ ਸਜਾਇਆ ਜਾਂਦਾ। ਸਾਡੇ ਵੀ ਧੰਨ ਭਾਗ ਨੇ ਜੋ ਇਹ ਸੰਗਤਾਂ ਦੇ ਦਰਸ਼ਨ ਕਰਦੇ ਆ ਜੀ।
ਸੋ ਇਹ ਸਨ ਗੁਰੂ ਘਰ ਦੇ ਪ੍ਰਧਾਨ। ਜਿਵੇਂ ਹੋਰ ਵੀ ਜਿਵੇਂ ਸਰਦਾਰ ਬਲਕਾਰ ਸਿੰਘ ਨੇ ਸਾਡੇ ਨਾਲ ਮੌਜੂਦ ਨੇ, ਜੋ ਕਿ ਇਸ ਨਗਰ ਕੀਰਤਨ ਦਾ ਹਿੱਸਾ ਬਣ ਰਹੇ ਨੇ। ਉਹਨਾਂ ਦੇ ਪੁੱਤਰ ਨੇ ਜੋ ਯੂ ਐਸ ਏ ਦੇ ਵਿੱਚ ਨੇ, ਗੁਰਮੀਤ ਸਿੰਘ ਸੇਖੋਂ, ਉਹ ਵੀ ਕਿਸੇ ਧਾਰਮਿਕ ਜਿਹੜੇ ਕਾਰਜ ਵਿੱਚ, ਕਿਸੇ ਵੀ ਸੇਵਾ ਦੇ ਕਾਰਜ ਵਿੱਚ ਪਿੱਛੇ ਨਹੀਂ ਰਹਿੰਦੇ। ਇਸੇ ਤਰ੍ਹਾਂ ਹੀ ਵੱਖੋ ਵੱਖ ਪਰਿਵਾਰਾਂ ਦੇ ਵੱਖੋ ਵੱਖ ਕੰਟਰੀਆਂ ਦੇ ਵਿੱਚ ਜੋ ਨੌਜਵਾਨ ਨੇ, ਉਹਨਾਂ ਨੌਜਵਾਨਾਂ ਦਾ ਵੀ ਜਿਹੜਾ ਵਾ ਧਾਰਮਿਕ ਗਤੀਵਿਧੀਆਂ 'ਚ ਵੱਡਾ ਸਹਿਯੋਗ ਰਹਿੰਦਾ। ਹੋਰ ਪਰਿਵਾਰ ਵੱਲੋਂ ਸੋਨਾ ਵੀਰ ਜੀ ਨੇ ਸਾਡੇ ਨਾਲ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਤੁਹਾਡੇ ਵਿਹੜੇ ਦੇ ਵਿੱਚ ਰੌਣਕਾਂ ਲੱਗੀਆਂ ਨੇ, ਕਹਿ ਸਕਦੇ ਹਾਂ ਕਿ ਆ ਸਤਿਗੁਰ ਜੀ ਤੇਰੀਆਂ ਸੰਗਤਾਂ ਦੇ ਨਾਲ ਵਿਹੜਾ ਹਰਿਆ ਤੇ ਵਿਹੜਾ ਭਰਿਆ, ਕਿਵੇਂ ਦੇਖ ਰਹੇ ਹੋ ਇਹਨਾਂ ਰੌਣਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਲੁਕਾਈ ਨੂੰ, ਸਾਰੀ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਤ- ਵਧਾਈ ਦਿੰਦੇ ਆ ਜੀ। ਬੜੀ ਅਪਾਰ ਕੀ ਕਿਰਪਾ ਕੀਤੀ ਮਹਾਰਾਜ ਜੀ ਨੇ, ਜੋ ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਆ ਤੇ ਪਰਿਵਾਰ ਨੂੰ ਇਹ ਸੇਵਾ ਦਾ ਮੌਕਾ ਦਿੱਤਾ। ਅਸੀਂ ਕੋਟਨ ਕੋਟ ਸ਼ੁਕਰਾਨਾ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਪਰਿਵਾਰ ਦੇ ਉੱਤੇ ਇਹ ਮੌਕਾ ਲਿਆਂਦਾ ਤੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਦੁਬਾਰਾ ਫਿਰ ਮੈਂ ਸੰਗਤ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੋਣ, ਪਿੰਡ ਦੀਆਂ ਸੰਗਤਾਂ ਹੋਣ ਜਾਂ ਗ੍ਰਹਿ ਪਰਿਵਾਰ ਦੇ ਮੈਂਬਰ ਹੋਣ, ਉਹ ਕੋਟਾਨ ਕੋਟ ਜਿਹੜਾ ਧੰਨਵਾਦ ਸਤਿਗੁਰੂ ਨਾਨਕ ਪਾਤਸ਼ਾਹ ਦਾ ਆ ਕਰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਭਾਗਾਂ ਦੇ ਵਿੱਚ, ਉਹਨਾਂ ਦੇ ਨਸੀਬਾਂ ਦੇ ਵਿੱਚ ਕਹਿੰਦੇ ਚੰਗੇ ਕਰਮ ਹੋਣ, ਚੰਗੇ ਭਾਗ ਹੋਣ ਤੇ ਗੁਰੂ ਘਰ ਦੀ ਜਿਹੜੀ ਸੇਵਾ ਵਾ ਉਹ ਤਾਂ ਹੀ ਨਸੀਬ ਹੁੰਦੀ ਆ। ਇਸੇ ਤਰ੍ਹਾਂ ਹੀ ਸੇਵਾ ਦੀ ਲੜੀ ਦੇ ਵਿੱਚ ਜਿੱਥੇ ਸਮੁੱਚੇ ਪੰਜਾਬ ਦੀਆਂ ਸੰਗਤਾਂ ਪਰੋਈਆਂ ਹੋਈਆਂ ਨੇ, ਉੱਥੇ ਜਗਤਪੁਰ ਦੀਆਂ ਸੰਗਤਾਂ ਵੀ ਇਸੇ ਨਗਰ ਕੀਰਤਨਾਂ ਦੀ ਕੜੀ ਦੇ ਵਿੱਚ ਜਿਹੜੀਆਂ ਨੇ ਆ ਲੀਨ ਨਜ਼ਰ ਆ ਰਹੀਆਂ ਨੇ। ਹੁਣ ਤੱਕ ਲਈ ਇੰਨਾ ਹੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।